ਅਸੀਂ ਡੇਰਾ ਬਾਬਾ ਨਾਨਕ ਆਏ ਹਾਂ। ਇੱਥੇ ਹੈਰੀਟੇਜ ਸਟਰੀਟ ਹੈ, ਜਿਹੜੀ ਸਪੈਸ਼ਲੀ ਗੁਰੂ ਨਾਨਕ ਸਾਹਿਬ ਦੀ ਨਗਰੀ ਨੂੰ ਸੋਹਣਾ ਸੁਥਰਾ ਬਣਾਉਣ ਲਈ, ਤਾਂ ਜੋ ਲੋਕਾਂ ਦੀ ਮਨ 'ਚ ਵੀ ਪ੍ਰਸ਼ੰਸਾ ਹੋਏ, ਉਹ ਬਣਾਈ ਗਈ ਹੈ। ਬਟ ਮੈਨੂੰ ਇਹ ਚੀਜ਼ ਅੰਦਰੋਂ ਦੁੱਖ ਹੋ ਰਿਹਾ ਕਿ ਲੋਕਾਂ ਨੇ ਗੱਡੀਆਂ ਸੈਂਟਰ ਤੇ ਲਾਈਆਂ, ਦੁਕਾਨਦਾਰਾਂ ਨੇ ਆਪਣੀ ਦੁਕਾਨ ਛੱਡ ਕੇ ਸਾਰਾ ਸਮਾਨ ਜਿਹੜਾ ਹੈ ਉਹ ਜਿਹੜੀ ਸਟਰੀਟ ਤੇ ਲਾਇਆ ਹੋਇਆ ਹੈ। ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਤੇ ਚਲੋ ਛੋਟੇ ਮੇਰੇ ਵੀਰ ਭਰਾ ਆ, ਤਿਉਹਾਰ ਆ ਰਿਹਾ, ਹਰ ਇੱਕ ਨੇ ਰੋਜੀ ਰੋਟੀ ਕਮਾਣੀ ਹੈ। ਮੇਰਾ ਮਨ ਨਹੀਂ ਕਰਦਾ ਕਿ ਕਿਸੇ ਦਾ ਸਮਾਨ ਚੁੱਕ ਕੇ ਅਸੀਂ ਕਮੇਟੀ 'ਚ ਲੈ ਜਾਈਏ। ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣੀ ਦੁਕਾਨਾਂ ਦੇ ਅੰਦਰ ਸਮਾਨ ਲਾਓ ਤੇ ਤੁਹਾਡਾ ਸਮਾਨ ਜ਼ਰੂਰ ਵਿਕੇਗਾ। ਜੇ ਅਸੀਂ ਸਾਰੇ ਰਲ ਮਿਲ ਕੇ ਸਾਫ਼ ਸੁਥਰਾ ਬਣਾਈਏ ਤਾਂ ਜੋ ਲੋਕੀ ਖੁਸ਼ ਹੋ ਕੇ ਆਣ। ਜੇ ਤੁਸੀਂ ਗਲੀਆਂ ਮੱਲ ਲੋਗੇ, ਤੁਸੀਂ ਸਾਰੀ ਰੋਡ ਮੱਲ ਲੋਗੇ, ਫਿਰ ਇੱਥੇ ਦੁਕਾਨ ਤੇ ਕੋਈ ਚੜ੍ਹੇਗਾ ਨਹੀਂ, ਕਿਸੇ ਨੂੰ ਗੱਡੀ ਮੋਟਰਸਾਈਕਲ ਲਾਉਣ ਨੂੰ ਜਗ੍ਹਾ ਨਹੀਂ ਹੋਏਗੀ। ਮੈਂ ਇਹੀ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿਹੜੀ ਮੇਰੀ ਕਮੇਟੀਆਂ ਨੇ, ਸਪੈਸ਼ਲੀ ਡੇਰਾ ਬਾਬਾ ਨਾਨਕ, ਅਪੀਲ ਕਰਦਾ ਕਿ ਤੁਸੀਂ ਆਪਣੀ ਜਿਹੜੀ ਇਨਕਰੋਚਮੈਂਟ ਹੈ ਉਹਨੂੰ ਆਪ ਹੀ ਰਿਮੂਵ ਕਰੋ, ਆਪਣੀ ਦੁਕਾਨਾਂ 'ਤੇ ਸਮਾਨ ਲਾਓ, ਤਾਂ ਜੋ ਸੋਹਣੀ ਸੁਥਰੀ ਜਿਹੜੀ ਸਟਰੀਟ ਬਣਾਈ ਹੈਰੀਟੇਜ, ਇਹਦੀ ਜਿਹੜੀ ਖੁਸ਼ਹਾਲੀ ਹੈ ਉਹ ਬਹਾਲ ਰਹੇ, ਲੋਕਾਂ ਨੂੰ ਵਧੀਆ ਲੱਗੇ ਇੱਥੇ ਆਣ ਕੇ, ਤਾਂ ਜੋ ਹੋਰ ਇੱਥੇ ਦੀ ਜਿਹੜੀ ਖਰੀਦਦਾਰੀ ਹੈ ਉਹ ਵੱਧ ਸਕੇ।
ਸਰ, ਤੁਸੀਂ ਅੱਜ ਆਏ ਹੋ ਤੇ ਕਰਾ ਚੱਲੇ ਹੋ, ਪਰ ਨਿੱਤ ਦਾ ਹੀ ਇਹ ਕੰਮ ਰਹਿਣਾ ਵਾ ਔਰ ਅੱਗੇ ਵੀ ਇੱਦਾਂ ਹੀ ਰਹਿਣਾ ਵਾ?
ਦੇਖੋ ਜੀ, ਨਿੱਤ ਦਾ ਕੰਮ ਏਦਾਂ ਹੈ ਕਿ ਜੇ ਹੁਣ ਕਿਸੇ ਨੇ ਬਾਹਰ ਫਰੂਟ ਲਾਇਆ, ਸਬਜ਼ੀਆਂ ਲਾਈਆਂ, ਜੇ ਮੈਂ ਕਹਾਂਗਾ ਕਿ ਮੈਂ ਜੇ ਚਾਰ ਵਾਰੀ ਚੁੱਕ ਕੇ ਲੈ ਗਿਆ, ਉਹਦਾ ਘੱਟੋ ਘੱਟ 3 ਮਹੀਨੇ ਦੀ ਜਿਹੜੀ ਰੋਜੀ ਰੋਟੀ ਹੈ, ਉਹ ਅਸੀਂ ਚੁੱਕ ਕੇ ਲੈ ਗਏ। ਤੇ ਫਿਰ ਜੇ 3 ਮਹੀਨੇ ਦਾ ਜੇ ਕੋਈ ਨੁਕਸਾਨ ਝੱਲ ਸਕਦਾ, ਮੈਨੂੰ ਨਹੀਂ ਲੱਗਦਾ ਕੋਈ ਦੁਕਾਨਦਾਰ ਇਹ ਨੁਕਸਾਨ ਝੱਲ ਸਕਦਾ ਹੈ। ਇਸ ਕਰਕੇ ਮੈਂ ਹੀ ਕਹਿਣਾ ਚਾਹਾਂਗਾ ਕਿ ਸਾਨੂੰ ਨਾ ਮਜਬੂਰ ਕਰੋ, ਕਮੇਟੀ ਨੂੰ ਮਜਬੂਰ ਨਾ ਕਰੋ, ਤਾਂ ਜੋ ਤੁਹਾਡਾ ਸਮਾਨ ਚੁੱਕ ਕੇ ਲੈਣ ਦੀ। ਤੁਸੀਂ ਆਪ ਹੀ ਪਿੱਛੇ ਹਟਾਓ, ਨਹੀਂ ਤੇ ਸਾਨੂੰ ਜਿਹੜੀ ਹੈ ਟਾਈਮ ਟੂ ਟਾਈਮ ਅਸੀਂ ਬਾਰ-ਬਾਰ ਕਾਰਵਾਈ ਕਰਦੇ ਰਹਾਂਗੇ।
ਠੀਕ ਹੈ।
ਧੰਨਵਾਦ।
ਜਿਹੜੀ ਤੁਸੀਂ ਰੇਹੜੀਆਂ ਦੀ ਗੱਲ ਕੀਤੀ ਹੈ, ਰੇਹੜੀਆਂ ਵਾਲੇ ਤੋਂ ਜਿਹੜੇ 800 ਰੁਪਏ ਨਗਰ ਕੌਂਸਲ ਵੱਲੋਂ ਵਸੂਲ ਕੀਤਾ ਜਾਂਦਾ।
ਦੇਖੋ ਜੀ, ਪਹਿਲੀ ਗੱਲ ਤੇ ਜਿਹੜੀ ਰੇਹੜੀਆਂ ਦੀ ਪਰਚੀ ਲੱਗਦੀ ਹੈ, ਉਹ ਇੱਕ ਸਰਕਾਰੀ ਪਰਚੀ ਲੱਗਦੀ ਹੈ, ਉਹਦੇ ਵਿੱਚ ਕਮੇਟੀਆਂ ਨੂੰ ਆਪਣਾ ਆਉਂਦਾ ਹੈ। ਬਟ ਕਈ ਵਾਰੀ ਧਿਆਨ ਚ ਆਉਂਦਾ ਹੈ ਕਿ ਕਮੇਟੀਆਂ ਵੱਲੋਂ ਜਿਹੜੇ ਹੈ ਪੈਸੇ ਲੈ ਲੈਂਦੇ, ਪਰਚੀਆਂ ਨਹੀਂ ਦਿੰਦੇ। ਉਹ ਵੀ ਅਸੀਂ ਜਿਹੜਾ ਸਖਤੀ ਨਾਲ ਸਾਰਿਆਂ ਨੂੰ ਹਦਾਇਤ ਕੀਤੀ ਹੋਈ ਹੈ ਕਿ ਹਰ ਇੱਕ ਦੀ ਪਰਚੀ ਕੱਟੀ ਜਾਵੇ। ਦੂਜੀ ਰੇਹੜੀਆਂ ਵਾਲੇ ਨੂੰ ਮੇਰੀ ਅਪੀਲ ਹੈ ਕਿ ਹੈਰੀਟੇਜ ਸਟਰੀਟ ਜਿਹੜੀ ਹੈ ਅੱਗੇ ਛੋਟੀ ਹੈ, ਇਹਦੇ ਤੇ ਨਾ ਲਾਈਆਂ ਜਾਣ। ਜਿੱਥੇ ਖੁੱਲੀ ਇਹ ਸੜਕ ਪੈਂਦੀ ਹੈ, ਖੁੱਲੀ ਗਲੀ ਪੈਂਦੀ ਹੈ, ਉੱਥੇ ਤੁਸੀਂ ਪ੍ਰੋਪਰ ਤਰੀਕੇ ਨਾਲ ਪਿੱਛੇ ਕਰਕੇ ਵਾਈਟ ਲਾਈਨ ਤੋਂ ਉੱਥੇ ਲਾਓ, ਤਾਂ ਜੋ ਕਿਸੇ ਦਾ ਆਵਾਜਾਈ ਵੀ ਨਾ ਰੁਕੇ ਤੇ ਤੁਹਾਡੀ ਵੀ ਰੋਟੀ ਰੋਟੀ ਲੱਗੀ ਰਹੇ। ਧੰਨਵਾਦ।